Good morning. ਅੱਜ ਅਸੀਂ ਮਨ ਤਨ ਭਏ ਅਰੋਗਾ ਬੁੱਕ ਦਾ ਚੌਥਾ ਲੇਖ ਮਾਨਸਿਕ ਸਿਹਤ ਕੀ ਹੈ ਕਰਨ ਜਾ ਰਹੇ ਹਾਂ। ਇਸ ਲੇਖ ਦਾ ਵਿਸ਼ਾ ਲੇਖਕ ਦੁਆਰਾ ਮਾਨਸਿਕ ਸਿਹਤ ਬਾਰੇ ਚਰਚਾ ਕਰਦਿਆਂ ਤਨ ਤੇ ਮਨ ਦੇ ਸੰਬੰਧਾਂ, ਮਾਨਸਿਕ ਸਿਹਤ ਦੀ ਅਵਸਥਾ, ਮਾਨਸਿਕ ਸਿਹਤ ਦੀਆਂ ਨਿਸ਼ਾਨੀਆਂ ਤੇ ਮਾਨਸਿਕ ਸਿਹਤ ਵਿੱਚ ਵਿਗਾੜ ਦੇ ਮੁੱਢਲੇ ਚਿੰਨ੍ਹਾਂ ਦਾ ਉਲੇਖ ਕਰਨਾ ਹੈ ਅਤੇ ਨਾਲ ਹੀ ਚੰਗੀ ਮਾਨਸਿਕ ਸਿਹਤ ਲਈ ਕੁਝ ਸੁਝਾਅ ਪੇਸ਼ ਕਰਨਾ ਵੀ ਹੈ। ਲੇਖਕ ਕਹਿੰਦਾ ਹੈ ਕਿ ਮਾਨਸਿਕ ਸਿਹਤ ਵਿੱਚ ਸਾਡੀ ਸੋਚਣੀ, ਸੰਵੇਗਾਂ, ਭਾਵਨਾਵਾਂ ਤੇ ਸਾਡਾ ਵਿਹਾਰ ਵੀ ਸ਼ਾਮਿਲ ਹੈ। ਇਹ ਤਿੰਨੇ ਤੱਤ ਇੱਕ ਦੂਜੇ ਨਾਲ ਜੁੜੇ ਹੋਏ ਹਨ ਤੇ ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਹਨ। ਸਾਡੇ ਆਲੇ ਦੁਆਲੇ ਵਿੱਚ ਵਸਤੂ, ਘਟਨਾ ਜਾਂ ਵਿਚਾਰ ਮਨੁੱਖੀ ਸੋਚ ਪ੍ਰਕਿਰਿਆ ਨੂੰ ਉਕਸਾਉਂਦੇ ਹਨ ਅਤੇ ਇਸ ਤਰ੍ਹਾਂ ਸੋਚਣੀ ਪੈਦਾ ਹੁੰਦੀ ਹੈ। ਫਿਰ ਸੋਚਣੀ ਤੋਂ ਸੰਵੇਗ, ਭਾਵਨਾਵਾਂ ਪੈਦਾ ਹੁੰਦੀਆਂ ਹਨ। ਸੋਚ 'ਤੇ ਉਪਜੀਆਂ ਭਾਵਨਾਵਾਂ ਅੱਗੋਂ ਵਿਹਾਰ ਨੂੰ ਜਨਮ ਦਿੰਦੀਆਂ ਹਨ, ਜਿਸ ਤੋਂ ਦੂਜੇ ਵਿਅਕਤੀਆਂ ਨਾਲ ਸਾਡੇ ਸੰਬੰਧ ਪ੍ਰਭਾਵਿਤ ਹੁੰਦੇ ਹਨ। ਇਸ ਤਰ੍ਹਾਂ ਮਨੁੱਖੀ ਵਿਹਾਰ ਮੂਲ ਰੂਪ ਵਿੱਚ ਸੋਚਣੀ ਦਾ ਸਿੱਟਾ ਹੈ ਅਤੇ ਇਹ ਮਾਨਸਿਕ ਸਿਹਤ ਦਾ ਧੁਰਾ ਹੈ। ਅਸੀਂ ਉਸਾਰੂ ਤੇ ਸਕਾਰਾਤਮਕ ਸੋਚ ਅਪਣਾ ਕੇ ਤੰਦਰੁਸਤ ਮਾਨਸਿਕ ਸਿਹਤ ਦੀ ਪ੍ਰਾਪਤੀ ਕਰ ਸਕਦੇ ਹਾਂ ਅਤੇ ਉੱਤਮ ਜੀਵਨ ਗੁਣਵੱਤਾਪੂਰਨ ਬਣਾਇਆ ਜਾ ਸਕਦਾ ਹੈ। ਲੇਖਕ ਕਹਿੰਦਾ ਹੈ ਕਿ ਮਾਨਸਿਕ ਸਿਹਤ ਮਨੁੱਖ ਦੀ ਤੰਦਰੁਸਤੀ ਦਾ ਆਧਾਰ ਹੈ। ਕਿਹਾ ਜਾ ਸਕਦਾ ਹੈ ਕਿ ਮਾਨਸਿਕ ਸਿਹਤ ਤੋਂ ਭਾਵ ਮਾਨਸਿਕ ਅਰੋਗਤਾ ਹੈ, ਪਰ ਮਾਨਸਿਕ ਸਿਹਤ ਮਾਨਸਿਕ ਅਰੋਗਤਾ ਤੋਂ ਵੱਧ ਹੈ। ਵਿਸ਼ਵ ਸਿਹਤ ਸੰਸਥਾ WHO ਅਨੁਸਾਰ ਮਾਨਸਿਕ ਸਿਹਤ ਤੰਦਰੁਸਤੀ ਦੀ ਉਹ ਅਵਸਥਾ ਹੈ ਜਿਸ ਵਿੱਚ ਵਿਅਕਤੀ ਆਪਣੀਆਂ ਯੋਗਤਾਵਾਂ ਦਾ ਅਹਿਸਾਸ ਕਰਦਾ ਹੈ, ਜੀਵਨ ਦੇ ਆਮ ਤਣਾਅ ਨਾਲ ਨਜਿੱਠ ਸਕਦਾ ਹੈ, ਚੰਗਾ ਉਤਪਾਦਨ ਕਰ ਸਕਦਾ ਹੈ ਤੇ ਆਪਣੇ ਭਾਈਚਾਰੇ ਲਈ ਕੰਮ ਕਰ ਸਕਦਾ ਹੈ। ਲੇਖਕ ਦੱਸਦਾ ਹੈ ਕਿ ਚੰਗੀ ਸਿਹਤ ਦੀਆਂ ਨਿਸ਼ਾਨੀਆਂ ਹਨ: ਖੁਸ਼ ਮਿਜਾਜ, ਆਸ਼ਾਵਾਦ, ਸਕਾਰਾਤਮਕ ਸਵੈ ਮੁਲਾਂਕਣ, ਉਚੇਰਾ ਸਵੈਮਾਨ, ਨਵੀਂ ਸਥਿਤੀ ਨਾਲ ਨਜਿੱਠਣ ਵਿੱਚ ਵਿਸ਼ਵਾਸ, ਨਿਸ਼ਾਨਾ ਕੇਂਦਰਿਤ, ਮਨ ਤੇ ਤਨ ਪ੍ਰਤੀ ਜਾਗਰੂਕਤਾ, ਸੰਭਾਵਨਾਵਾਂ ਦਾ ਅਹਿਸਾਸ, ਆਮ ਤਣਾਅ ਨਾਲ ਨਜਿੱਠਣ ਦੇ ਸਮਰੱਥ, ਕੰਮ ਵਿੱਚ ਉਤਪਾਦਕਤਾ, ਦੂਜਿਆਂ ਨਾਲ ਚੰਗੇ ਸੰਬੰਧ, ਭਾਈਚਾਰੇ ਨੂੰ ਸਾਰਥਕ ਦੇਣ, ਭਾਵਨਾਤਮਕ ਸੰਤੁਲਨ। ਲੇਖਕ ਕਹਿੰਦਾ ਹੈ ਕਿ ਮਾਨਸਿਕ ਸਿਹਤ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ, ਇਹ ਪਰਿਸਥਿਤੀਆਂ ਅਨੁਸਾਰ ਬਦਲਦੀ ਰਹਿੰਦੀ ਹੈ। ਮਨੁੱਖ ਵੱਲੋਂ ਆਪਣੇ ਵਸੀਲਿਆਂ ਅਤੇ ਨਜਿੱਠਣ ਯੋਗਤਾਵਾਂ, ਹੁਨਰਾਂ ਤੋਂ ਵੱਧ ਉਮੀਦਾਂ ਰੱਖਣ ਕਰਕੇ ਮਾਨਸਿਕ ਤਣਾਅ ਪੈਦਾ ਹੁੰਦਾ ਹੈ, ਜਿਸ ਦੇ ਸਿੱਟੇ ਵਜੋਂ ਮਾਨਸਿਕ ਸਿਹਤ ਵਿੱਚ ਵਿਗਾੜ ਪੈਦਾ ਹੋ ਜਾਂਦਾ ਹੈ, ਜਿਸ ਦਾ ਮਨੁੱਖੀ ਸੋਚ, ਮੂਡ ਜਾਂ ਵਿਹਾਰ ਉੱਪਰ ਬੁਰਾ ਪ੍ਰਭਾਵ ਪੈਂਦਾ ਹੈ। ਕੰਮ ਦਾ ਲੰਬਾ ਸਮਾਂ, ਮਨੋਰੰਜਨ ਦੀ ਘਾਟ, ਆਰਥਿਕ ਤੰਗੀ, ਰੰਗ, ਨਸਲ, ਲਿੰਗ, ਉਮਰ, ਸਿੱਖਿਆ ਦਾ ਪੱਧਰ, ਸਰੀਰਕ ਤੰਦਰੁਸਤੀ, ਸਦਮਾ, ਨੀਂਦ ਦੀ ਘਾਟ, ਲੰਮੇ ਸਮੇਂ ਦਾ ਤਣਾਅ, ਤੰਤੂ ਨੁਕਸ, ਰਸਾਵੀ ਸੰਤੁਲਨ ਅਸੰਤੁਲਨ, ਸਮਾਜਿਕ ਆਰਥਿਕ ਰੁਤਬਾ, ਸਹਾਰਾ ਢਾਂਚਾ, ਖਾਨਦਾਨ, ਨਜਿੱਠਣ ਹੁਨਰ, ਰੁਜ਼ਗਾਰ ਦੇ ਸਾਧਨ, ਵਸਤੂ ਦੁਰਉਪਯੋਗ, ਰਿਸ਼ਤੇ ਨਾਤੇ ਆਦਿ ਮਾਨਸਿਕ ਸਿਹਤ ਨੂੰ ਪ੍ਰਭਾਵਿਤ ਕਰਨ ਵਾਲੀਆਂ ਗੱਲਾਂ ਹਨ, ਜਿਨ੍ਹਾਂ ਕਰਕੇ ਮਨੁੱਖ ਦੀ ਮਾਨਸਿਕ ਸਿਹਤ ਵਿੱਚ ਵਿਗਾੜ ਪੈਦਾ ਹੁੰਦਾ ਹੈ। ਜੇਕਰ ਬੰਦੇ ਦੇ ਵਿਹਾਰ ਵਿੱਚ, ਭਾਵਨਾਵਾਂ ਵਿੱਚ ਹੇਠ ਲਿਖੇ ਚਿੰਨ੍ਹਾਂ ਵਿੱਚੋਂ ਇੱਕ ਤੋਂ ਜ਼ਿਆਦਾ ਚਿੰਨ੍ਹ ਮੌਜੂਦ ਹੁੰਦੇ ਹਨ ਤਾਂ ਮਾਨਸਿਕ ਸਿਹਤ ਦੇ ਵਿਗਾੜ ਦੇ ਆਰੰਭਿਕ ਸੂਚਕ ਹਨ, ਜਿਨ੍ਹਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਥਕੇਵਾਂ ਮਹਿਸੂਸ ਕਰਨਾ, ਸਰੀਰ ਵਿੱਚ ਊਰਜਾ ਦੀ ਕਮੀ ਜਾਂ ਦਰਦ ਮਹਿਸੂਸ ਕਰਨਾ, ਘੱਟ ਜਾਂ ਵੱਧ ਖਾਣਾ ਜਾਂ ਸੌਣਾ, ਸਿਗਰਟ, ਸ਼ਰਾਬ ਜਾਂ ਕਿਸੇ ਹੋਰ ਨਸ਼ੇ ਦੀ ਲੋੜ ਤੋਂ ਵੱਧ ਵਰਤੋਂ, ਆਪਣੇ ਆਪ ਨੂੰ ਬੇਸਹਾਰਾ, ਫਜ਼ੂਲ ਸਮਝਣਾ, ਲੋਕਾਂ ਨਾਲ ਮਿਲਣਾ ਜੁਲਣਾ ਘੱਟ ਕਰਨਾ, ਘਬਰਾਹਟ, ਪਰੇਸ਼ਾਨ, ਚਿੰਤਾ ਜਾਂ ਡਰ ਮਹਿਸੂਸ ਕਰਨਾ, ਅਕਸਰ ਗੁੱਸਾ ਆਉਣਾ, ਪਰਿਵਾਰ ਜਾਂ ਹੋਰਨਾਂ ਲੋਕਾਂ ਨਾਲ ਲੜਨਾ, ਮੂਡ ਵਿੱਚ ਉਤਰਾਅ ਚੜ੍ਹਾਅ ਆਉਣਾ, ਕਿਸੇ ਵਿਚਾਰ ਜਾਂ ਯਾਦ ਦਾ ਦਿਮਾਗ ਵਿੱਚ ਘੁੰਮਦੇ ਰਹਿਣਾ, ਫਜ਼ੂਲ ਕਿਸਮ ਦੀਆਂ ਆਵਾਜ਼ਾਂ ਸੁਣਾਈ ਦੇਣੀਆਂ, ਸ਼ੱਕੀ ਸੁਭਾਅ ਹੋਣਾ, ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਬਾਰੇ ਵਿਚਾਰ ਘੁੰਮਣੇ, ਰੋਜ਼ ਦੇ ਕੰਮ ਕਰਨ ਵਿੱਚ ਔਖ ਮਹਿਸੂਸ ਹੋਣੀ। ਅੰਤ ਵਿੱਚ ਲੇਖਕ ਕਹਿੰਦਾ ਹੈ ਕਿ ਚੰਗੀ ਸਿਹਤ ਪ੍ਰਭਾਵਸ਼ਾਲੀ ਵਿਹਾਰ, ਸੰਤੁਲਿਤ ਭਾਵਨਾਵਾਂ ਅਤੇ ਸਕਾਰਾਤਮਕ ਵਿਚਾਰਾਂ ਦੀ ਦੇਣ ਹੈ। ਮਾਨਸਿਕ ਸਿਹਤ ਵੱਲ ਧਿਆਨ ਦੇਣ ਨਾਲ ਕੰਮ ਦੀ ਉਤਪਾਦਕਤਾ, ਸਵੈ ਵਿਸ਼ਵਾਸ ਵਿੱਚ ਵਾਧਾ ਹੁੰਦਾ ਹੈ ਅਤੇ ਮਾਨਵੀ ਰਿਸ਼ਤਿਆਂ ਦੀ ਨਿੱਘ ਅਤੇ ਮਜ਼ਬੂਤੀ ਆਉਂਦੀ ਹੈ। ਅੱਗੇ ਦਿੱਤੀਆਂ ਕੁਝ ਗੱਲਾਂ ਜੀਵਨ ਵਿੱਚ ਅਪਣਾਉਣ ਨਾਲ ਮਾਨਸਿਕ ਸਿਹਤ ਠੀਕ ਰਹਿੰਦੀ ਹੈ। ਪਹਿਲਾ, ਤੰਦਰੁਸਤ ਜੀਵਨ ਸ਼ੈਲੀ। ਇਸ ਵਿੱਚ ਸੰਤੁਲਿਤ ਭੋਜਨ, ਗੂੜ੍ਹੀ ਨੀਂਦ, ਸੈਰ, ਕਸਰਤ, ਯੋਗ ਕਰਨਾ, ਖੰਡ, ਸ਼ਰਾਬ ਅਤੇ ਕੈਫੀਨ ਦੀ ਵਰਤੋਂ ਘੱਟ ਕਰਨਾ, ਮਨ ਭਾਉਂਦਾ ਸੰਗੀਤ ਸੁਣਨਾ, ਚੰਗਾ ਸਾਹਿਤ ਪੜ੍ਹਨਾ, ਮਨੋਰੰਜਕ ਸਮਾਜ ਸੇਵੀ ਕੰਮਾਂ ਵਿੱਚ ਹਿੱਸਾ ਲੈਣਾ, ਰੋਜ਼ਾਨਾ ਜੀਵਨ ਦੇ ਤਣਾਅ ਨਾਲ ਨਿਪਟਣ ਦੀ ਜਾਂਚ ਸਿੱਖਣੀ, ਯਥਾਰਥਵਾਦੀ ਟੀਚੇ ਨਿਸ਼ਚਿਤ ਕਰਨੇ, ਸਕਾਰਾਤਮਕ ਸੋਚ ਰੱਖਣੀ, ਸਾਧਨਾ ਅਤੇ ਸੁਚੇਤਤਾ ਦਾ ਅਭਿਆਸ ਕਰਨਾ ਆਦਿ ਸ਼ਾਮਿਲ ਹੈ। ਦੂਜਾ, ਸਹਾਇਕ ਨੈੱਟਵਰਕ। ਇਹਨਾਂ ਵਿੱਚ ਵਿਅਕਤੀ ਦਾ ਪਰਿਵਾਰ ਅਤੇ ਦੋਸਤਾਂ ਨਾਲ ਸੰਬੰਧ, ਚੰਗੇ ਲੋਕਾਂ ਦੀ ਸੰਗਤ, ਸਮਾਜ ਸੇਵੀ ਸੰਸਥਾਵਾਂ ਵਿੱਚ ਕੰਮ ਕਰਨ ਆਦਿ ਸ਼ਾਮਿਲ ਹੈ। ਤੀਜਾ, ਪੇਸ਼ੇਵਰ ਸਹਾਇਤਾ। ਇਸ ਵਿੱਚ ਸਰੀਰਕ ਬਿਮਾਰੀ ਲਈ ਡਾਕਟਰ ਦੀ ਸਲਾਹ 'ਤੇ ਇਲਾਜ ਅਤੇ ਮਾਨਸਿਕ ਸਮੱਸਿਆਵਾਂ ਲਈ ਕਾਉਂਸਲਰ, ਮਨੋਚਿਕਿਤਸਕ ਜਾਂ ਮਨੋਵਿਗਿਆਨੀਆਂ ਦੀ ਸਲਾਹ ਸ਼ਾਮਿਲ ਹਨ।